ਸਾਡੀ ਸੀ ਆਈ ਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਇੱਕ ਜਿਹੜੇ ਤੇਲ ਦੇ ਟੈਂਕਰ ਹੁੰਦੇ ਨੇ, ਜਿਹੜੇ ਤੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ, ਕਾਫੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਅਤੇ ਡੀਜ਼ਲ ਹੁੰਦਾ ਹੈ। ਉਹਦੀ ਇੱਕ ਸਾਨੂੰ ਸੀਕਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਅਤੇ ਇਹਨਾਂ ਟੈਂਕਾਂ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਇਹ ਸੀਕਰੇਟ ਇਨਫੋਰਮੇਸ਼ਨ ਦੇ ਚੱਲਦੇ ਗਿਆਰਾਂ ਤਰੀਕ ਗਿਆਰਾਂ ਨੌ ਦੋ ਹਜ਼ਾਰ ਚੌਵੀ ਦਿਨੇ ਬਾਰਾਂ ਵਜੇ ਅਸੀਂ ਇੱਕ ਰੇਡ ਕੀਤੀ, ਜਿਹਦੇ ਵਿੱਚ ਵੈਸ਼ਨੋ ਢਾਬਾ ਧੌਲਾ, ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ, ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ, ਜਿਹਦੇ ਵਿੱਚ ਅਸੀਂ ਮੌਕੇ 'ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ, ਉਹਦੇ ਨਾਲ ਕੰਡਕਟਰ ਲਖਵੀਰ ਸਿੰਘ, ਮੌਕੇ 'ਤੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਮੌਕੇ ਦੇ ਉੱਤੇ ਉਹ ਤੇਲ ਕੱਢਦੇ ਪਾਏ ਗਏ। ਉਹਨਾਂ ਵੱਲੋਂ ਇੱਕ ਔਜ਼ਾਰ ਹੈ, ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ, ਜਿਨ੍ਹਾਂ ਨੂੰ ਰਿਵਟ ਕਹਿੰਦੇ ਆ, ਉਹ ਰਿਵਟਾਂ ਉਹਨਾਂ ਉਹ ਇਹ ਜਿਹੜੇ ਦੋ ਨੇ, ਇਹਨਾਂ ਨੂੰ ਇਹ ਇਹੋ ਜਿਹੀ ਮਹਾਰਤ ਹਾਸਲ ਸੀ ਕਿ ਇਹ ਰਿਵਟਾਂ ਪੱਟ ਕੇ ਅਤੇ ਉਹ ਜਿਹੜਾ ਟੈਂਕਰ ਉਹਦੇ ਵਿੱਚ ਤਕਰੀਬਨ ਸੱਤ ਸੌ ਤੋਂ ਅੱਠ ਸੌ ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਅਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ, ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ, ਜਦੋਂ ਤੇਲ ਪਹੁੰਚਣਾ ਉਹਨੇ ਮੇਜਰਮੈਂਟ ਕਰਨੀ ਹੈ, ਉਹਨੂੰ ਸ਼ੱਕ ਨਾ ਹੋਵੇ, ਉਹਦੀ ਏਵਜ਼ ਦੇ ਵਿੱਚ ਇੱਕ ਈਥੇਨੋਲ ਪਦਾਰਥ ਹੁੰਦਾ, ਉਹਨੂੰ ਭਰ ਦਿੰਦੇ ਸੀ। ਕਿਉਂਕਿ ਦੋਨਾਂ ਦੀ ਜਿਹੜੀ ਮਾਰਕੀਟ ਵੈਲਿਊ ਦਾ, ਕਿਉਂਕਿ ਰੇਟ ਦਾ ਫਰਕ ਹੈ, ਅਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ, ਇੱਕ ਤਾਂ ਚੋਰੀ ਕਰਦੇ ਸੀ ਇੰਨਾ ਹਾਈ, ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ, ਅਤੇ ਦੂਸਰਾ ਮਿਲਾਵਟ, ਕਿਉਂਕਿ ਤੇਲ ਦੀ ਵੀ ਜਿਹੜੀ ਕੁਆਲਿਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗ੍ਰੇਟ ਹੁੰਦੀ ਹੈ। ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ 'ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਹੈ, ਸੁਖਬੀਰ ਸਿੰਘ ਅਤੇ ਸੰਦੀਪ ਸਿੰਘ, ਅਤੇ ਇਹ ਚਾਰ ਬੰਦੇ ਇਸ ਵੇਲੇ ਸਾਡੇ ਕੋਲ ਅਰੈਸਟਡ ਹੈ, ਜੋ ਕਿ ਇਸ ਵੇਲੇ ਅਸੀਂ ਰਿਮਾਂਡ 'ਤੇ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚ ਹੀ ਅਸੀਂ ਇਹ ਇਹ ਚੀਜ਼ ਇਹਦੇ ਅਗੇਂਸਟ ਮੁਕੱਦਮਾ ਨੰਬਰ ਛਿਆਹਠ ਗਿਆਰਾਂ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਛੇ, ਤਿੰਨ ਸੌ ਅਠਾਰਾਂ ਜਰਬ ਚਾਰ, ਤਿੰਨ ਸੌ ਸਤਾਰਾਂ ਜਰਬ ਦੋ, ਇਕਾਹਠ ਜਰਬ ਦੋ ਬੀ ਐਨ ਐਸ ਅਤੇ ਸੱਤ ਅਸੈਂਸ਼ੀਅਲ ਕਮੋਡ। ਸਾਡੀ ਸੀ ਆਈ ਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਇੱਕ ਜਿਹੜੇ ਤੇਲ ਦੇ ਟੈਂਕਰ ਹੁੰਦੇ ਨੇ, ਜਿਹੜੇ ਤੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ, ਕਾਫੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਅਤੇ ਡੀਜ਼ਲ ਹੁੰਦਾ ਹੈ। ਉਹਦੀ ਇੱਕ ਸਾਨੂੰ ਸੀਕਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਅਤੇ ਇਹਨਾਂ ਟੈਂਕਾਂ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਇਹ ਸੀਕਰੇਟ ਇਨਫੋਰਮੇਸ਼ਨ ਦੇ ਚੱਲਦੇ ਗਿਆਰਾਂ ਤਰੀਕ ਗਿਆਰਾਂ ਨੌ ਦੋ ਹਜ਼ਾਰ ਚੌਵੀ ਦਿਨੇ ਬਾਰਾਂ ਵਜੇ ਅਸੀਂ ਇੱਕ ਰੇਡ ਕੀਤੀ, ਜਿਹਦੇ ਵਿੱਚ ਵੈਸ਼ਨੋ ਢਾਬਾ ਧੌਲਾ, ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ, ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ, ਜਿਹਦੇ ਵਿੱਚ ਅਸੀਂ ਮੌਕੇ 'ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ, ਉਹਦੇ ਨਾਲ ਕੰਡਕਟਰ ਲਖਵੀਰ ਸਿੰਘ, ਮੌਕੇ 'ਤੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਮੌਕੇ ਦੇ ਉੱਤੇ ਉਹ ਤੇਲ ਕੱਢਦੇ ਪਾਏ ਗਏ। ਉਹਨਾਂ ਵੱਲੋਂ ਇੱਕ ਔਜ਼ਾਰ ਹੈ, ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ, ਜਿਨ੍ਹਾਂ ਨੂੰ ਰਿਵਟ ਕਹਿੰਦੇ ਆ, ਉਹ ਰਿਵਟਾਂ ਉਹਨਾਂ ਉਹ ਇਹ ਜਿਹੜੇ ਦੋ ਨੇ, ਇਹਨਾਂ ਨੂੰ ਇਹ ਇਹੋ ਜਿਹੀ ਮਹਾਰਤ ਹਾਸਲ ਸੀ ਕਿ ਇਹ ਰਿਵਟਾਂ ਪੱਟ ਕੇ ਅਤੇ ਉਹ ਜਿਹੜਾ ਟੈਂਕਰ ਉਹਦੇ ਵਿੱਚ ਤਕਰੀਬਨ ਸੱਤ ਸੌ ਤੋਂ ਅੱਠ ਸੌ ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ, ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ, ਜਦੋਂ ਤੇਲ ਪਹੁੰਚਣਾ ਉਹਨੇ ਮੈਜ਼ਰਮੈਂਟ ਕਰਨੀ ਹੈ, ਉਹਨੂੰ ਸ਼ੱਕ ਨਾ ਹੋਵੇ, ਉਹਦੀ ਏਵਜ਼ ਦੇ ਵਿੱਚ ਇੱਕ ਈਥੇਨੋਲ ਪਦਾਰਥ ਹੁੰਦਾ, ਉਹਨੂੰ ਭਰ ਦਿੰਦੇ ਸੀ। ਕਿਉਂਕਿ ਦੋਨਾਂ ਦੀ ਅ, ਜਿਹੜੀ ਮਾਰਕੀਟ ਵੈਲਿਊ ਦਾ, ਕਿਉਂਕਿ ਰੇਟ ਦਾ ਫਰਕ ਹੈ। ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ, ਇੱਕ ਤਾਂ ਚੋਰੀ ਕਰਦੇ ਸੀ ਇੰਨਾ ਹਾਈ, ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ, ਤੇ ਦੂਸਰਾ ਮਿਲਾਵਟ, ਕਿਉਂਕਿ ਤੇਲ ਦੀ ਵੀ ਜਿਹੜੀ ਕੁਆਲਿਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗ੍ਰੇਟ ਹੁੰਦੀ ਹੈ। ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਹੈ, ਅ, ਸੁਖਬੀਰ ਸਿੰਘ ਤੇ ਸੰਦੀਪ ਸਿੰਘ। ਤੇ ਇਹ ਚਾਰ ਬੰਦੇ ਇਸ ਵੇਲੇ ਸਾਡੇ ਕੋਲ ਅਰੈਸਟਡ ਹੈ, ਜੋ ਕਿ ਇਸ ਵੇਲੇ ਅਸੀਂ ਰਿਮਾਂਡ ਤੇ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚ ਹੀ ਅਸੀਂ ਇਹ ਇਹ ਚੀਜ਼ ਇਹਦੇ ਅਗੇਂਸਟ ਮੁਕੱਦਮਾ ਨੰਬਰ ਛਿਆਹਠ ਗਿਆਰਾਂ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਛੇ, ਤਿੰਨ ਸੌ ਅਠਾਰਾਂ ਜਰਬ ਚਾਰ, ਤਿੰਨ ਸੌ ਸਤਾਰਾਂ ਜਰਬ ਦੋ, ਇਕਾਹਠ ਜਰਬ ਦੋ ਬੀ ਐਨ ਐਸ ਅਤੇ ਸੱਤ ਅਸੈਂਸ਼ੀਅਲ ਕਮੋਡਿਟੀ ਐਕਟ ਥਾਣਾ ਰੁੜਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਹੈ ਤੇ ਹੋਰ ਵੀ ਤਫਤੀਸ਼ ਜਾਰੀ ਹੈ।